ਮੁਰਦਾਬਾਦ! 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 ਮੀਟਿੰਗਾਂ ਤੋਂ ਭੱਜਣ ਵਾਲੀਆਂ ਸਰਕਾਰਾਂ ਮੁਰਦਾਬਾਦ! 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 ਮੀਟਿੰਗਾਂ ਤੋਂ ਭੱਜਣ ਵਾਲੀਆਂ ਸਰਕਾਰਾਂ ਮੁਰਦਾਬਾਦ! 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 ਪੱਕੇ ਕਰੋ, ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ।
ਬਾਰ-ਬਾਰ ਮੀਟਿੰਗਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 26 ਵਾਰ ਮੀਟਿੰਗਾਂ ਤੋਂ ਭੱਜਿਆ ਮੁੱਖ ਮੰਤਰੀ ਮੁਰਦਾਬਾਦ! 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 26 ਵਾਰ ਮੀਟਿੰਗਾਂ ਤੋਂ ਭੱਜਿਆ ਮੁੱਖ ਮੰਤਰੀ ਮੁਰਦਾਬਾਦ!
ਤੇ ਕਿਹੜੀ ਯੂਨੀਅਨ ਹੈ ਤੁਹਾਡੀ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ। ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, ਜਿਨ੍ਹਾਂ 'ਚ ਪੰਜਾਬ ਦੇ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮ ਆ, ਜਿਹੜੀਆਂ ਨਿਗੂਣੀਆਂ ਤਨਖਾਹਾਂ ਤੇ ਵੱਖ-ਵੱਖ ਵਿਭਾਗਾਂ 'ਚ ਕੰਮ ਕਰ ਰਹੇ ਆ। ਲਗਾਤਾਰ ਜਿਹੜੀ ਇਹ ਸਰਕਾਰ ਆ, ਉਹਨੇ ਬੇਸ਼ਰਮੀ ਦੀ ਜਿਹੜੀ ਹੱਦ ਆ, ਉਹ ਟੱਪ ਚੁੱਕੀ ਆ। ਲਗਾਤਾਰ 26 ਵਾਰ ਮੀਟਿੰਗਾਂ ਲਿਖਤੀ ਰੂਪ 'ਚ ਦੇ ਕੇ ਫਿਰ ਮੀਟਿੰਗ 6 ਤਰੀਕ ਦੀ ਜਿਹੜੀ ਸਾਨੂੰ ਮਿਲੀ ਹੋਈ ਸੀਗੀ, ਉਹ ਫਿਰ ਇਹਨਾਂ ਨੇ ਕੈਂਸਲ ਕੀਤੀ ਆ। ਅੱਜ ਇਸ ਕਰਕੇ ਸਾਰੇ ਪੰਜਾਬ 'ਚ ਜਿਹੜੀ ਇਹ ਪੰਜਾਬ ਸਰਕਾਰ ਦਾ ਪੁਤਲਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਫੂਕ ਰਹੇ ਆ। ਨਾਲ ਹੀ ਸਰਕਾਰ ਨੂੰ ਚੇਤਾਵਨੀ ਹੈ, ਜੇਕਰ ਇਹਨਾਂ ਆਊਟਸੋਰਸ ਇਨਲਿਸਟ ਮੁਲਾਜ਼ਮਾਂ ਦੀ ਗੱਲ ਨਾ ਸੁਣੀ ਗਈ, ਜਿਨ੍ਹਾਂ ਤੋਂ ਨਿਗੂਣੀਆਂ ਤਨਖਾਹਾਂ ਤੇ ਗੁਲਾਮਾਂ ਵਾਂਗ ਕੰਮ ਲਿਆ ਜਾਂਦਾ, ਤੇ ਆਉਣ ਵਾਲੇ ਦਿਨਾਂ 'ਚ ਸਰਕਾਰ ਨੂੰ ਜਿਹੜਾ ਅਸੀਂ ਸਬਕ ਸਿਖਾਵਾਂਗੇ।
ਠੀਕ। ਲਾਓ, ਅੱਗ ਲਾਓ।
ਸਿੰਘ, ਅਸੀਂ ਜਲ ਸਪਲਾਈ ਦੇ ਕੱਚੇ ਕਾਮੇ, ਜਿਵੇਂ ਕਿ ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੂਰੇ ਪੰਜਾਬ ਦੇ ਵਿੱਚ ਇਸ ਸਰਕਾਰ ਦੀਆਂ ਮਾਰੂ ਨੀਤੀਆਂ ਖਿਲਾਫ ਅਸੀਂ ਪੂਰੇ ਪੰਜਾਬ ਵਿੱਚ ਅਰਥੀ ਫੂਕ ਮੁਜ਼ਾਹਰੇ ਕਰ ਰਹੇ ਹਾਂ, ਕਿਉਂਕਿ ਪਿਛਲੇ ਮੁੱਖ ਮੰਤਰੀ ਪਿਛਲੀ 26 ਵਾਰ ਸਾਨੂੰ ਲਿਖਤੀ ਰੂਪ 'ਚ ਮੀਟਿੰਗਾਂ ਦੇ ਕੇ ਅੱਜ 6 ਫਰਵਰੀ ਸਾਡੀ ਮੀਟਿੰਗ ਫਿਰ ਸੀਗੀ, ਉਸ ਤੋਂ ਮੁਕਰਿਆ। ਇਸ ਦੇ ਰੋਸ ਵਜੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮ ਠੇਕਾ ਮੁਲਾਜ਼ਮ ਸੰਘਰਸ਼ ਬੈਨਰ ਹੇਠ ਪੂਰੇ ਪੰਜਾਬ ਅਰਥੀ ਫੂਕ ਮੁਜ਼ਾਹਰੇ ਕੀਤੇ ਆ। ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਇਸ ਠੇਕਾ ਮੁਲਾਜ਼ਮ ਸੰਘਰਸ਼ ਵੱਲੋਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਕਿਹੜੀਆਂ ਮੰਗਾਂ ਸੀਗੀਆਂ ਆਪਣੇ ਕਿ ਮੰਨੀਆਂ ਸਰਕਾਰ ਨੇ?
ਸਰਕਾਰ ਨੇ ਜੀ ਸਾਡੀਆਂ, ਜਿਵੇਂ ਕਿ ਅਸੀਂ ਪਿਛਲੇ 15-15 ਸਾਲਾਂ, 20-20 ਸਾਲਾਂ ਤੋਂ ਸਾਡੇ ਕੱਚੇ ਮੁਲਾਜ਼ਮ 10-10, 15-15 ਹਜ਼ਾਰ ਤੇ ਤਨਖਾਹ ਤੇ ਕੰਮ ਕਰ ਰਹੇ ਆ ਤੇ ਸਾਡੇ ਇੱਕ ਇੱਕ ਮੁਲਾਜ਼ਮ ਤੋਂ ਚਾਰ ਚਾਰ ਡਿਊਟੀਆਂ ਦਾ ਸਾਤੋਂ ਜੀ ਕੰਮ ਲਿਆ ਜਾਂਦਾ ਗਾ। ਸਾਡੀ ਕਿਸੇ ਮਹਿਕਮੇ ਵੱਲੋਂ ਸਾਡੇ ਜਿਵੇਂ ਕਿ ਜਲ ਸਪਲਾਈ ਵਾਲੇ, ਵੇਰਕਾ ਵਾਲੇ, ਬਿਜਲੀ ਮਹਿਕਮੇ ਵਾਲੇ ਪਿਛਲੇ 15-15 ਸਾਲਾਂ ਤੋਂ ਬਹੁਤ ਘੱਟ, 15-15, 10-10, 12-12 ਹਜ਼ਾਰ ਤੇ ਘੱਟ ਤੋਂ ਘੱਟ ਤਨਖਾਹ ਤੇ ਸਾਡੇ ਜੀ ਮੁਲਾਜ਼ਮ ਕੰਮ ਕਰ ਰਹੇ ਆ, ਜਿਸ ਵਿੱਚ ਕਿ ਤੁਹਾਨੂੰ ਵੀ, ਮਹਿਕਮੇ ਨੂੰ ਵੀ, ਸਰਕਾਰਾਂ ਨੂੰ ਸਭ ਪਤਾ ਵੀ 10,000 ਨਾਲ ਸਾਡੇ ਪਰਿਵਾਰ ਦੇ ਬੱਚਿਆਂ ਦਾ ਕਿਵੇਂ ਗੁਜ਼ਾਰਾ ਹੁੰਦਾ। ਉਹ ਸਾਡੇ ਪਰਿਵਾਰ ਆ, ਸਾਡੇ ਕੱਚੇ ਕਾਮਿਆਂ ਨੂੰ ਪਤਾ ਵੀ ਅਸੀਂ ਆਪਦੇ ਪਰਿਵਾਰ ਦਾ ਕਿਵੇਂ ਗੁਜ਼ਾਰਾ ਕਰਦੇ ਹਾਂ।
ਜੇ ਮੰਗਾਂ ਤੁਹਾਡੀਆਂ ਨਹੀਂ ਪੂਰੀਆਂ ਹੁੰਦੀਆਂ, ਫਿਰ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਜੇਕਰ ਸਾਡੀਆਂ ਅੱਜ ਤੋਂ ਬਾਅਦ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸਾਡੇ ਅਗਾਂਹ ਵਧੂ ਜਿਹੜੇ ਸੂਬਾ ਕਮੇਟੀ ਵਾਲੇ ਆ, 18 ਮਾਰਚ ਨੂੰ ਜੋ ਮੀਟਿੰਗ ਮਿਲੀ ਹੈ ਸਾਨੂੰ, ਜੇਕਰ ਉਹ ਸਾਡੀ ਮੰਗ ਨਹੀਂ ਮੰਨਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਇਸ ਵਿੱਚ ਤੇ ਸਾਡੇ ਸੰਘਰਸ਼ੀ ਯੋਧੇ ਅਸੀਂ ਮੂਹਰੇ ਅੜ ਕੇ ਅਸੀਂ ਆਪਦੀ ਜਾਨ ਦੀ ਬਾਜ਼ੀ ਲਗਾ ਕੇ ਆਪਦੇ ਪਰਿਵਾਰਾਂ ਦਾ ਤੇ ਆਪਦੇ ਬੱਚਿਆਂ ਦਾ ਭਵਿੱਖ, ਉਜਵਲ ਭਵਿੱਖ ਬਣਾਉਣ ਵਾਸਤੇ ਅਸੀਂ ਹੋਰ ਸੰਘਰਸ਼ ਨੂੰ ਤਿੱਖਾ ਕਰਾਂਗੇ।
11 ਮਾਰਚ।
ਧੰਨਵਾਦ।